ਗੁਰੂ ਅਰਜਨ ਦੇਵ ਜੀ ਆਖਦੇ ਸਮਾਂ ਸਹੀ ਹੈ, ਇਹ ਲੰਘਦਾ ਜਾ ਰਿਹਾ ਹੈ, ਇਹ ਨਾਤਾ ਪੱਕਾ ਕਰ ਲਵੋ, ਇਹ ਸਮਾਂ ਬੀਤਦਾ ਜਾ ਰਿਹਾ ਜੇ, ਕੀ ਸਲਾਹ ਕੀ ਕਰ ਗਏ ਜੇ। ਹੁਣ ਖਾਲਸਾ ਜੀ ਇੱਥੇ ਵਿਚਾਰ ਨਹੀਂ ਕਰ ਲੈਣੀ ਕਿ ਸਮਾਂ ਵਧੀਆ ਕਿਹੜਾ ਹੈ ਤੇ ਘਟੀਆ ਕਿਹੜਾ ਹੈ। ਇਹ ਗੁਰਮਤਿ ਦੇ ਵਿੱਚ ਨਹੀਂ, ਇਹ ਉਹਨਾਂ ਬ੍ਰਾਹਮਣਾਂ ਦੇ ਵਿੱਚ ਤੇ ਪੰਡਤਾਂ ਦੇ ਵਿੱਚ ਜ਼ਰੂਰ ਚੱਲ ਸਕਦਾ, ਪਰ ਗੁਰਮਤਿ ਦੇ ਵਿੱਚ ਨਹੀਂ। ਗੁਰੂ ਅਰਜਨ ਦੇਵ ਜੀ ਤੇ ਆਪ ਆਖਦੇ ਹਨ, ਮਾਹ ਦਿਵਸ ਮੂਰਤ ਭਲੇ ਜਿਸ ਕਉ ਨਦਰ ਕਰੇ। ਇਹ ਸਤਿਗੁਰੂ ਜੀ ਆਖਦੇ ਉਹ ਮਹੀਨਾ ਵੀ, ਉਹ ਦਿਨ ਵੀ ਤੇ ਉਹ ਘੜੀਆਂ ਵੀ ਸਫਲੀਆਂ ਹਨ ਜਿਸ ਦੇ ਉੱਤੇ ਉਹ ਪਰਮਾਤਮਾ ਦੀ ਨਜ਼ਰ ਹੋ ਜਾਵੇ। ਤੇ ਜਿਸ ਘੜੀ ਦੇ ਉੱਤੇ, ਦਿਨ ਦੇ ਉੱਤੇ, ਪਲ ਦੇ ਉੱਤੇ, ਸਮੇਂ ਤੇ ਉਹ ਪਰਮਾਤਮਾ ਦੀ ਨਜ਼ਰ ਨਹੀਂ, ਉਹ ਸਮਾਂ ਨਹੀਂ ਚੰਗਾ। ਹਰ ਵੇਲੇ ਸਤਿਗੁਰੂ ਜੀ ਆਖਦੇ ਉਸ ਪਰਮਾਤਮਾ ਨੂੰ ਚੇਤੇ ਰੱਖਣਾ ਚਾਹੀਦਾ ਤੇ ਵੇਲੇ ਸਾਰੇ ਸਫਲੇ ਹਨ।